ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਜਿਹੜੇ ਵੀ ਵੀਰ ਦੀ ਡਿਊਟੀ ਲੱਗੀ ਸੀ ਸਰਕਾਰੀ ਰਾਸ਼ਨ ਵਾਸਤੇ, ਸਰਕਾਰੀ ਰਾਸ਼ਨ ਵੇਖੋ ਕਿੱਥੇ ਸੁੱਟ ਕੇ ਗਿਆ ਆ।
ਬਾਬਾ ਬੁੱਢਾ।
ਰੋਟੀਆਂ, ਸਬਜ਼ੀਆਂ, ਸਾਰਾ ਕੁਝ ਹੀ ਇੱਥੇ ਹੀ ਆ। ਸਰਕਾਰੀ ਰਾਸ਼ਨ ਵੇਖੋ ਕਿੱਥੇ ਸੁੱਟਿਆ ਜਾਣ ਡਿਆ ਆ। ਆਹ ਵੇਖ ਲਓ ਹਾਲ ਰਾਸ਼ਨ ਲਿਆਉਣ ਵਾਲੇ ਦਾ।
ਚਲੋ ਯਾਰ, ਚਲੋ ਯਾਰ।
ਜਗ੍ਹਾ ਵੇਖੋ, ਰੋਡ ਦੇ ਉੱਤੇ ਰਾਸ਼ਨ ਕਿੰਨਾ ਸੁੱਟਿਆ ਵਾ। ਸਾਰਾ ਰਾਸ਼ਨ।
ਤੁਹਾਡੇ ਕੋਲ ਟਾਈਮ ਹੈਗਾ, ਇਕੱਠਾ ਕਰ ਲਓ, ਅਸੀਂ ਅੱਧਾ ਕਰ ਲਿਆ, ਗਾਈਆਂ ਨੂੰ ਪਾ ਕੇ ਤੁਸੀਂ ਕਰ ਲਓ ਬਾਕੀ।
ਜੇ ਵੀਰ ਜੀ ਨਹੀਂ ਕਿਸੇ 'ਚ ਵੰਡ ਸਕਦੇ, ਨਾ ਲੈ ਕੇ ਆਓ।
ਨਾ ਲੈ ਕੇ ਆਓ।
ਕਿਉਂ ਸੜਕਾਂ ਤੇ ਰੋਲਣ ਡੇ ਜੇ? ਬੜੀ ਦੁਨੀਆ ਤੜਫਣ ਡਈ ਹੈਗੀ। ਆ ਕੀ ਹਾਲ ਕਾਂਡੇ ਵੇਖੋ, ਆ ਵੇਖੋ।
ਆ ਵੇਖੋ।
ਆ ਪਰੌਂਠੀਆਂ।
ਆ ਵੇਖੋ।
ਆ ਜਨਾਬ ਸਰਕਾਰੀ ਦਾ ਨਵੇਂ ਸਰਕਾਰੀ ਦਾ ਸਾਰਾ ਹੀ।
ਵੇਖ ਲਓ ਹਾਲ।
ਚੱਲ ਗੋਰੇ ਭਾ, ਚੱਲ।
ਸਾਰੇ ਟੈਗ ਲੱਗੇ ਉੱਪਰ।
ਸਰਕਾਰੀ, ਸਰਕਾਰੀ ਸਾਰਾ ਹੀ ਭਾਜੀ।
ਬਾਬਾ ਜੀ, ਬਾਕੀ ਤੁਸੀਂ ਕਰੇਟਾਂ 'ਚ ਪਾ ਲਓ, ਆਪਾਂ ਅੱਧਾ ਪਾ ਲਿਆ।
ਠੀਕ ਹੈ, ਕੋਈ ਗੱਲ ਨਹੀਂ ਬਾਬਾ ਜੀ, ਜੋ ਹੋਊਗਾ ਆਪਾਂ ਕਰ ਲਾਂਗੇ।
ਕੋਈ ਨਹੀਂ,
ਆ ਜਿਹੜਾ ਵੀ ਇਹਨਾਂ ਨੂੰ ਸੇਵਾ ਭੇਜਣ ਡਿਆ, ਮੇਰਾ ਵੀਰ ਰੋਕ ਦੋ। ਆ ਵੇਖ ਲਓ ਹਾਲ।
ਸਾਰਾ ਇੱਥੇ ਸੁੱਟ ਕੇ ਗਏ ਆ, ਸਾਰਾ
ਹਾਲ ਵੇਖ ਲਓ ਮੇਰਾ ਭਰਾ, ਕਿੱਥੇ ਸੁੱਟਿਆ ਜਾਣ ਡਿਆ ਸੜਕਾਂ ਦੇ ਉੱਤੇ।
ਬਾਬਾ ਬੁੱਢਾ ਸਾਹਿਬ ਦੀ ਜਗ੍ਹਾ ਲਾ ਕੇ ਸੁੱਟ ਗਏ ਬਾਹਰ ਰੋਡ ਦੇ ਉੱਤੇ।
ਮੈਂ ਬੇਨਤੀ ਕਰਦਾ ਆਪਣੇ ਭਰਾਵਾਂ ਨੂੰ, ਨਾ ਕਰੋ ਇਹ ਕੰਮ।
ਨਹੀਂ।